ਹੈਲੋ ਦੋਸਤੋ, ਗੁੱਡ ਮਾਰਨਿੰਗ, ranapunjabivlog ਤੁਹਾਡਾ ਸਵਾਗਤ ਹੈ। ਲੋ ਜੀ, ਆਪਾਂ ਨਹਾ ਧੋ ਕੇ ਰੈਡੀ ਸ਼ੈਡੀ ਹੋ ਗਏ, ਸਾਰਾ ਕੁਛ ਓਕੇ ਦੀ ਰਿਪੋਰਟ ਆ। ਕਲਰ ਵਗੈਰਾ ਵੀ ਕਰ ਲਿਆ, ਸ਼ੇਪ ਵਗੈਰਾ ਵੀ ਕਰ ਲਈ, ਸਾਰਾ ਕੁਝ ਆਪਾਂ ਘਰੇ ਕਰਦੇ ਹਾਂ ਦੋਸਤੋ, ਸਾਰਾ ਕੁਝ ਘਰੇ। ਲਓ ਜੀ, ਰਵੀਤਾ ਰਾਣੀ ਲਾ ਰਹੀ ਆ ਪੋਚਾ। ਤੇ ਦੇਖੋ ਜੀ, ਹਜੇ ਰਸੋਈ ਦਾ ਹੋ ਗਿਆ ਸਵੇਰ ਦਾ ਨਾਸ਼ਤਾ ਪਾਣੀ, ਸਾਰੇ ਬੱਚੇ ਚਲੇ ਗਏ, ਸਕੂਲ ਚਲੇ ਗਏ, ਬਾਗੇ ਨੇ। ਤੇ ਲਓ ਜੀ, ਦੇਖਦੇ ਹਾਂ ਉੱਪਰ, ਦੇਖਦੇ ਹਾਂ, ਧੁੱਪ ਨਿਕਲੀ ਆ ਮਜ਼ੇਦਾਰ ਦੋਸਤੋ, ਧੁੱਪ ਨਿਕਲੀ ਆ ਜ਼ਬਰਦਸਤ। ਲਓ ਜੀ ਮਿੱਤਰੋ, ਉੱਪਰ ਜਾ ਕੇ ਦੇਖਦੇ ਹਾਂ ਕੀ ਕਰ ਰਹੇ ਨੇ ਆਪਣੇ। ਲਓ ਜੀ ਦੇਖੋ, ਧੁੱਪ 'ਚ ਸੇਕ ਰਹੇ ਨੇ। ਓਏ ਹੋਏ ਹੋਏ ਓਏ ਹੋਏ, ਦੇਖੋ ਜੀ, ਮਯੰਕ ਨਾਣਾ ਵੀ ਹੈ, ਮਯੰਕ ਨਾਣਾ ਦੀ ਨਾਨੀ ਔਰ ਮਯੰਕ ਨਾਣੇ ਦੀ ਚਾਚੀ। ਦੇਖੋ ਦੋਸਤੋ, ਲਓ ਜੀ ਦੇਖੋ ਜੀ, ਮਯੰਕ ਨਾਣਾ ਆ ਰਿਹਾ। ਦੇਖੋ ਜੀ, ਮਿਲੋ ਮਯੰਕ ਨਾਣੇ ਨੂੰ ਤੇ ਹੈਲੋ ਕਰੋ, ਹੈਲੋ ਬਾਏ ਕਰ ਦੋ। ਲਓ ਜੀ, ਹਾਂ, ਮਯੰਕ ਨਾਣਾ ਹੈ। ਲਓ ਜੀ ਦੇਖੋ ਜੀ, ਸਾਡੇ ਸਾਰੇ ਹੁਣ ਥੋੜ੍ਹੇ ਜਿਹੇ ਚੱਲਣ ਲੱਗੇ ਨੇ ਸਾਰੇ ਆਪਣੇ ਜਿਹੜੇ ਵੀ ਆਪਾਂ ਨੇ ਪੌਦੇ ਲਾਏ ਹੋਏ ਨੇ ਘਰੇ। ਤੇ ਲਓ ਜੀ, ਜਿੰਮ ਵਗੈਰਾ ਵੀ ਹੈਗਾ ਆਪਣੇ ਸਾਰਾ ਕੁਛ, ਪਰ ਕਰਦਾ ਕੋਈ ਨਹੀਂ ਹੈਗਾ ਜਿੰਮ, ਸਾਰਾ ਕੁਛ ਐਂ ਹੀ ਪਿਆ ਹੈ। ਠੀਕ ਆ ਦੋਸਤੋ, ਤੇ ਆਹ ਦੇਖੋ, ਆਹ ਲਮਕਣੇ ਵਾਲਾ ਵੀ ਹੈਗਾ ਆਪਣੇ ਲਵੇ, ਸਾਰਾ ਕੁਛ ਰੱਖਿਆ ਹੋਇਆ ਏ। ਲਓ ਜੀ, ਹਵਾ ਚੱਲ ਰਹੀ ਆ ਪੂਰੀ ਜ਼ਬਰਦਸਤ। ਦੇਖੋ, ਆਹ ਸਾਈਕਲ ਹੀ ਖੜੀ ਆ ਆਪਣੀ, ਇਹਨੂੰ ਕੋਈ ਨਹੀਂ ਚਲਾਉਂਦਾ। ਦੇਖੋ ਜੀ ਸਾਈਕਲ ਹੀ, ਆਹ ਸਾਈਕਲ ਹੀ ਖੜੀ ਆ ਆਪਣੀ, ਕੋਈ ਨਹੀਂ ਚਲਾਉਂਦਾ ਇਹਨੂੰ। ਤੇ ਆਹ ਦੇਖੋ, ਮਯੰਕ ਨਾਣਾ ਮੇਰੇ ਪਿੱਛੇ ਪਿੱਛੇ ਆ ਗਿਆ। ਚਲੋ ਜੀ, ਆਇਓ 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 ਆਇਓ। ਲਓ ਜੀ ਦੇਖੋ ਜੀ, ਸ਼ੀਸ਼ਾ ਵੀ ਦੇਖ ਸਕਦੇ ਹੋ ਤੁਸੀਂ, ਸਾਰਾ ਕੁਛ ਆਪਾਂ ਨੇ ਉਰੇ ਲਾਇਆ ਹੋਇਆ ਹੈ, ਜਿੰਮ ਕਰੋ, ਕੁਛ ਮਰਜ਼ੀ ਕਰੋ। ਠੀਕ ਆ ਦੋਸਤੋ। ਲਓ ਜੀ, ਉੱਪਰ ਹੈਗਾ ਸੁਨੀਲ ਰਾਣੇ ਦਾ ਕਮਰਾ ਹੈਗਾ। ਦੇਖੋ ਦੋਸਤੋ, ਆਹ ਮਾਧਵ ਦਾ ਹੈਗਾ, ਇਹ ਟਰੈਕਟਰ ਖੜਾ ਦੇਖੋ। ਤੇ ਲਓ ਜੀ ਦੇਖੋ ਜੀ, ਓਕੇ ਦੀ ਰਿਪੋਰਟ ਆ ਨਾ ਸਾਰਾ ਕੁਛ। ਲਓ ਜੀ ਦੇਖੋ ਜੀ, ਆਹ ਦੇਖੋ ਜੀ, ਐਂ ਰੱਖੇ ਹੋਏ ਨੇ ਜਿਹੜੇ ਆਪਾਂ ਲਿਆਏ ਤੇ ਉਹ 2-200 ਰੁਪਏ ਦੇ। ਤੇ ਚਲੋ ਜੀ ਦੋਸਤੋ, ਟੱਬ 'ਚ ਆਪਾਂ ਨੇ ਆਹ ਬਲੂ ਟੱਬ ਖਤਰਨਾਕ ਹੁੰਦੇ ਨੇ ਵੈਸੇ ਤਾਂ। ਤੇ ਅਸੀਂ ਦੋ ਭਾਈ ਹਾਂ, ਦੋਏ ਟੱਬ ਨੇ ਦੇਖੋ ਦੋਸਤੋ। ਪਰ ਦੇਖੋ ਜੀ, ਅਸੀਂ ਰੱਖੇ ਹੋਏ ਨੇ, ਖਤਰੇ ਦੀ ਘੰਟੀਆਂ ਰੱਖੀਆਂ ਹੋਈਆਂ ਨੇ ਅਸੀਂ ਨੇ। ਆਪਾਂ ਜਾਨ ਦੇ ਉੱਪਰ ਉਹ ਕੀ ਕਹਿੰਦੇ ਹੁੰਦੇ ਨੇ ਨਾ, ਉਹ ਰੱਖ ਕੇ ਤਲੀ ਤੇ ਚੱਲਦੇ ਆ। ਦੇਖੋ ਦੇਖੋ ਦੋਸਤੋ, ਦੋ ਟੱਬ ਰੱਖੇ ਹੋਏ ਨੇ ਜਿਹੜੇ ਮਸ਼ਹੂਰ ਨੇ, ਦੋ ਟੱਬ। ਠੀਕ ਹੈ ਮਿੱਤਰੋ। ਤੇ ਲਓ ਜੀ ਮਿੱਤਰੋ, ਤੇ ਆ ਹੁਣ ਆਪਾਂ ਚੱਲਦੇ ਆਂ ਫਿਰ ਆਪਾਂ ਸ਼ੌਪ ਤੇ। ਉਹ ਪੱਖਾ ਚਲਾਤਾ ਇੰਨੀ ਠੰਡ 'ਚ, ਪੱਖਾ ਚਲਾਤਾ ਉਹ ਇੰਨੀ ਠੰਡ 'ਚ, ਲੈ ਫੜਾ ਉਹ ਪੱਖਾ ਚਲਾਤਾ। ਤੇ ਲਓ ਜੀ, ਇੱਧਰ ਸਾਡੇ ਮੰਦਿਰ 'ਚ ਠਾਕੁਰ ਜੀ ਦੇ ਦਰਸ਼ਨ ਕਰੋ ਤੁਸੀਂ। ਲਓ ਜੀ ਦੋਸਤੋ, ਠਾਕੁਰ ਜੀ ਦੇ ਦਰਸ਼ਨ ਕਰੋ। ਜੈ ਸ਼੍ਰੀ ਰਾਧੇ ਰਾਧੇ। ਲਓ ਜੀ ਮਿੱਤਰੋ, ਆਪਾਂ ਤੁਹਾਨੂੰ ਦਰਸ਼ਨ ਕਰਾਤੇ ਨੇ। ਤੇ ਦੇਖੀ ਪਿੱਛੇ ਗੱਡੀ ਦੇ ਪਿੱਛੇ ਗੱਡੀ ਤਾਂ ਨਹੀਂ ਖੜੀ ਕੋਈ? ਹੈਂ? ਖੜੀ ਤਾਂ ਨਹੀਂ? ਲਓ ਜੀ, ਆਪਣੀ ਗੱਡੀ ਦੇ ਪਿੱਛੇ ਗੱਡੀ ਨਹੀਂ ਖੜੀ। ਚਾਬੀ ਲਿਆ, ਚਾਹ ਲਿਆ, ਤੇ ਮੈਂ ਕਰਦਾ ਫਿਰ ਗੱਡੀ ਸਟਾਰਟ। ਠੀਕ ਆ ਮਿੱਤਰੋ। ਤੇ ਲਓ ਜੀ ਦੇਖੋ ਜੀ, ਸਾਡੀ ਗੱਡੀ 'ਚ ਕੰਮ ਵੀ ਚੱਲ ਰਿਹਾ ਏ, ਪਰ ਗੱਡੀ ਕੱਢੂ ਕਿਵੇਂ ਮੈਂ? ਉੱਥੇ ਦਾ ਕੰਮ ਚੱਲ ਰਿਹਾ ਦੋਸਤੋ, ਗੱਡੀ ਕਿਵੇਂ ਕੱਢਾਂਗੇ ਆਪਾਂ? ਚਲੋ ਕੋਈ ਗੱਲ ਨਹੀਂ, ਗੱਡੀ ਕੱਢ ਲਾਂਗੇ ਆਪਾਂ। ਤੇ ਚਲੋ ਜੀ, ਗੱਡੀ ਸਟਾਰਟ ਕਰਕੇ ਹੌਲੀ ਹੌਲੀ ਕਿਵੇਂ ਨਾ ਕਿਵੇਂ ਆਪਾਂ ਕੱਢ ਲੈਂਦੇ ਆ। ਫਿਰ ਤੁਹਾਨੂੰ ਮਿਲਦੇ ਆ, ਬਾਜ਼ਾਰ ਦਾ ਰੁੱਖ ਕਰਾਉਂਦੇ ਆ ਤੁਹਾਨੂੰ। ਠੀਕ ਆ ਮਿੱਤਰੋ, ਸਾਡੇ ਨਾਲ ਬਣੇ ਰਹੋ ਤੁਸੀਂ। ਓਕੇ ਜੀ।
ਲਓ ਜੀ ਦੋਸਤੋ, ਅਸੀਂ ਆ ਗਏ ਹਾਂ ਆਪਣੀ ਸ਼ਾਪ ਤੇ। ਤੇ ਲਓ ਜੀ ਦੇਖੋ, ਸਾਡੀ ਸ਼ਾਪ ਦੇ ਨਾਲ ਸਾਡੇ ਅੰਕਲ ਜੀ ਰਹਿੰਦੇ ਨੇ। ਤੇ ਲਓ ਜੀ ਨਾਲੇ ਸਾਡੇ ਦੇਖੋ ਜੀ ਜੈ ਰਾਮ ਸਬਜ਼ੀ ਵਾਲਾ ਵੀ ਹੈ, ਜਿਹਤੋਂ ਆਪਾਂ ਸਬਜ਼ੀ ਲੈ ਕੇ ਜਾਂਦੇ ਹਾਂ। ਦੇਖੋ ਦੋਸਤੋ, ਸਬਜ਼ੀਆਂ ਹੀ ਸਬਜ਼ੀਆਂ, ਟਮਾਟਰ, ਸਾਰੀਆਂ ਸਬਜ਼ੀਆਂ ਤੁਹਾਨੂੰ ਮਿਲਦੀਆਂ ਨੇ। ਦੇਖੋ ਲਓ ਜੀ, ਅਸੀਂ ਸਾਰਾ ਕੁਝ ਲੈ ਕੇ ਜਾਂਦੇ ਹਾਂ। ਬਾਜ਼ਾਰ 'ਚ ਰੇਹੜੀ ਹੈ। ਦੇਖੋ ਜੀ, ਬਾਜ਼ਾਰ ਸਾਰਾ ਖੁੱਲ੍ਹ ਗਿਆ ਜੀ। ਦੇਖੋ ਸਾਰਾ ਬਾਜ਼ਾਰ ਖੁੱਲ੍ਹਿਆ, ਉਹ ਸ਼ਰਮਾ ਜੀ ਬੈਠੇ ਨੇ ਤੇ ਉਹ ਸਲੀਮ ਬੈਠਾ ਏ ਤੇ ਸਾਰਾ ਬਾਜ਼ਾਰ ਸਾਡਾ ਖੁੱਲ੍ਹ ਗਿਆ ਦੋਸਤੋ। ਚਲੋ ਜੀ, ਜੋ ਵੀ ਆ ਮੈਂ ਤੁਹਾਨੂੰ ਸਾਰਾ ਕੁਝ ਦਿਖਾ ਦੂੰਗਾ। ਲਓ ਜੀ, ਪਿੰਡੋਂ ਆ ਗਈ ਹੈ ਸਾਡੀ ਬੀਸ਼ੂ ਰਾਣੀ, ਆ ਗਈ ਪਿੰਡੋਂ। ਤੇ ਜੋ ਵੀ ਸਮਾਨ ਮੁੱਕ ਜਾਂਦਾ ਨਾ ਕੋਈ ਦੁਕਾਨ ਦਾ ਸਾਡਾ, ਤਾਂ ਕਰਕੇ ਦੇਖੋ ਜੀ ਬੀਸ਼ੂ ਆ ਗਈ ਹੈ।
ਬੀਬੀ ਜੀ ਆਏ ਮੇਰੇ ਬੀਬੀ ਜੀ।
ਬੀਸ਼ੂ ਦੁਕਾਨ ਦਾ ਸਮਾਨ ਲੈਣ ਆਈ ਹੈ, ਕਿਉਂਕਿ ਮੁੱਕ ਜਾਂਦਾ ਨਾ ਸਾਡਾ ਦੁਕਾਨ ਦਾ ਸਮਾਨ, ਤਾਂ ਕਰਕੇ ਫਿਰ ਰੋਜ਼ ਇਹਨੂੰ ਆਉਣਾ ਪੈਂਦਾ ਇਹ ਸਮਾਨ ਲੈਣ ਵਾਸਤੇ। ਅੱਜ ਲੈ ਕੇ ਜਾਊਗੀ ਇਹ ਬਰਗਰ, ਕੁਲਚੇ ਲੈ ਕੇ ਜਾਊਗੀ, ਜੋ ਕਿ ਇਹ ਪਿੰਡ ਜਾ ਕੇ ਬਣਵਾਉਣੇ ਆ, ਬਣਵਾਉਂਦੀ ਆ। ਤੇ ਮੈਂ ਵੀ ਬਣਾ ਕੇ ਆਇਆ ਸੀ ਕੱਲ੍ਹ ਤਾਂ ਕੁਲਚੇ, ਤੇ ਤੁਸੀਂ ਦੇਖਿਆ ਸੀ। ਤੇ ਚਲੋ ਜੀ ਦੋਸਤੋ, ਕੋਈ ਗੱਲ ਨਹੀਂ, ਮਿਲਦੇ ਆ ਫਿਰ ਆਪਾਂ, ਇਹਨੂੰ ਸਮਾਨ ਦਵਾ ਦਈਏ ਤੇ ਫਿਰ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ। ਠੀਕ ਆ ਮਿੱਤਰੋ, ਓਕੇ ਜੀ। ਹੈਲੋ ਦੋਸਤੋ, ਲਓ ਜੀ ਆ ਗਏ ਅਸੀਂ ਘਰੇ, ਜੋ ਕਿ ਮੈਂ ਸਮਾਨ ਲੈ ਕੇ ਆਇਆ। ਹੁਣ ਸਮਾਨ ਲੈ ਕੇ ਆਇਆ, ਜੋ ਕਿ ਮੈਂ ਲੈ ਕੇ ਆਇਆ ਸਮਾਨ ਦੋਸਤੋ, ਨਿਊਡਲ ਔਰ ਸੋਇਆ ਸੌਸ ਤੇ ਗ੍ਰੀਨ ਸੌਸ ਔਰ ਆਪਣਾ ਤੇ ਸਬਜ਼ੀਆਂ ਵਗੈਰਾ ਲੈ ਕੇ ਆਇਆ ਏ।
बनाने लगे थे।
ਤੇ ਹੁਣ ਰਵੀਤਾ ਰਾਣੀ ਬਣਾਊਗੀ, ਨਿਊਡਲ ਬਣਾਊਗੀ ਦੋਸਤੋ, ਰਵੀਤਾ ਰਾਣੀ ਨਿਊਡਲ ਬਣਾਊਗੀ। ਠੀਕ ਹੈ ਦੋਸਤੋ, ਚਲੋ ਨਿਊਡਲ ਬਣਨਗੇ, ਮੈਂ ਤੁਹਾਨੂੰ ਜ਼ਰੂਰ ਦਿਖਾਊਂਗਾ। ਠੀਕ ਹੈ, ਸਾਡੇ ਨਾਲ ਬਣੇ ਰਹੋ ਤੁਸੀਂ। ਓਕੇ ਜੀ, ਬਣਨਗੇ ਨਾ ਨਿਊਡਲ?
हाँ जी।
ਚਲੋ ਦੋਸਤੋ, ਲਓ ਜੀ ਅਸੀਂ ਨੇ ਸਲਾਦ ਵਗੈਰਾ ਕੱਟ ਲਿਆ, ਜੋ ਕਿ ਆਪਾਂ ਨੇ ਨਿਊਡਲ 'ਚ ਪਾਣਾ ਹੈ। ਦੇਖੋ ਦੋਸਤੋ, ਸਲਾਦ ਵਗੈਰਾ ਸਾਰਾ ਕੁਝ ਕੱਟਿਆ ਹੈ ਆਪਾਂ ਨੇ, ਜੋ ਕਿ ਨਿਊਡਲ 'ਚ ਪਾਣਾ ਹੈ। ਤੇ ਰੋਟੀ ਬਣ ਰਹੀ ਹੈ ਇੱਧਰ, ਰਵੀਤਾ ਰਾਣੀ ਰੋਟੀ ਬਣਾ ਰਹੀ ਆ ਤੇ ਫਿਰ ਨਿਊਡਲ ਬਣਨਗੇ, ਆ ਸਪਾਈਸੀ ਨਿਊਡਲ ਬਣਨਗੇ ਦੋਸਤੋ, ਸਪਾਈਸੀ ਖਾਵਾਂਗੇ ਮਿੱਤਰੋ। ਓਕੇ ਜੀ, ਸਾਡੇ ਨਾਲ ਬਣੇ ਰਹੋ, ਤੁਹਾਨੂੰ ਜ਼ਰੂਰ ਖਵਾਵਾਂਗੇ। ਦੋਸਤੋ ਲਓ ਜੀ, ਮੈਂ ਤਾਂ ਰੋਟੀ ਖਾ ਲਈ ਹੈ, ਛੋਲਿਆਂ ਦੀ ਸਬਜ਼ੀ ਬਣੀ ਸੀ, ਕਾਬਲੀ ਛੋਲਿਆਂ ਦੀ। ਤੇ ਲਓ ਜੀ, ਰਵੀਤਾ ਰਾਣੀ ਲੱਗੀ ਹੋਈ ਆ ਹੁਣ ਓਕੇ ਦੀ ਰਿਪੋਰਟ ਕਰਨ। ਦੇਖੋ ਜੀ, ਬਣਾਉਣ ਲੱਗੀ ਪਈ ਆ ਨਿਊਡਲ। ਨਿਊਡਲ ਬਣਨਗੇ, ਫਿਲਹਾਲ ਹਜੇ ਸਬਜ਼ੀ ਤਿਆਰ ਹੋ ਰਹੀ ਹੈ ਨਿਊਡਲ ਦੀ, ਤੇ ਫਿਰ ਬਣਨਗੇ ਨਿਊਡਲ। ਨਿਊਡਲ ਸਾਡੇ ਦੇਖੋ ਜੀ ਆਹ ਪਏ ਨੇ ਹਜੇ। ਓਕੇ ਦੀ ਰਿਪੋਰਟ। ਨਿਊਡਲ ਅਸੀਂ ਨੇ
वो दालचीनी से भी
ਦਾਲਚੀਨੀ ਵੀ ਖੋਲ੍ਹ ਲਓ, ਕੀ ਆਉਂਦੀ ਆ ਉਹ। ਜੋ ਵੀ ਆ ਸਮਾਨ ਸਾਡੇ ਲਵੇ ਸਾਰਾ ਅਵੇਲੇਬਲ ਆ। ਤੇ ਹੁਣ ਬਣੂਗੀ ਟੇਸਟੀ ਟੇਸਟੀ, ਫਿਰ ਤੁਹਾਨੂੰ ਬਣਾ ਕੇ ਖਵਾ ਕੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਸਾਡੇ ਨਾਲ ਬਣੇ ਰਹੋ ਦੋਸਤੋ, ਟੇਸਟੀ ਟੇਸਟੀ ਬਣੂਗੀ।
ट्राई तो कर रहे हैं, आगे पता नहीं।
ਟਰਾਈ ਕਰ ਰਹੇ ਆ, ਅੱਗੇ ਪਤਾ ਨਹੀਂ ਹੈਗਾ, ਅੱਗੇ ਕਿਉਂ ਨਹੀਂ ਪਤਾ, ਅੱਗੇ ਆਪਾਂ ਨੈੱਟ ਤੇ ਸਰਚ ਮਾਰ ਲਾਂਗੇ। ਠੀਕ ਹੈ ਦੋਸਤੋ, ਸਾਡੇ ਨਾਲ ਬਣੇ ਰਹੋ।
ਲਓ ਜੀ ਦੋਸਤੋ, ਸਾਰਾ ਕੁਝ ਕਰ ਰਹੇ ਨੇ, ਬੰਦੇ ਦੇ ਬੰਦੇ ਚੜ੍ਹੇ ਹੋਏ ਨੇ, ਲੱਗੇ ਪਏ ਨੇ। ਦੇਖੋ ਜੀ ਦੋਸਤੋ, ਕੰਮ ਕਰਨਾ ਤੁਹਾਨੂੰ ਮੈਂ ਦਿਖਾ ਦਿੰਦਾ, ਕੰਮ ਕਰ ਰਹੇ ਨੇ। ਦੇਖੋ, ਓਏ ਹੋਏ ਹੋਏ, ਓਏ ਹੋਏ, ਮੂੰਹ 'ਚ ਪਾਣੀ ਆ ਰਿਹਾ ਦੋਸਤੋ, ਨਿਊਡਲਾਂ ਬਣ ਰਹੀਆਂ ਨੇ, ਬਹੁਤ ਟੇਸਟੀ ਟੇਸਟੀ ਬਣ ਰਹੇ ਦੋਸਤੋ। ਚਲੋ ਜੀ, ਜਦ ਬਣ ਜਾਣਗੇ ਮੈਂ ਤੁਹਾਨੂੰ ਜ਼ਰੂਰ ਖਵਾਊਂਗਾ, ਤੁਸੀਂ ਮੂੰਹ 'ਚ ਪਾਣੀ ਲੈ ਕੇ ਰੱਖਿਓ, ਠੀਕ ਆ ਦੋਸਤੋ? ਓਕੇ ਦੋਸਤੋ, ਲੋ ਜੀ, ਨੈਂਸੀ ਨੂੰ ਟਿਊਸ਼ਨ ਤੋਂ ਲੈ ਆਇਆ ਮੈਂ ਹੁਣ ਦੋਸਤੋ। ਤੇ ਦੇਖੋ ਜੀ, ਮਿਆਂ ਕਰਾਣਾ ਫੇਰ ਸੋਈ ਸੋਈ ਕਰੀ ਜਾਂਦਾ ਏ ਤੇ ਟੀਵੀ ਦੇਖੀ ਜਾਂਦਾ ਮਿਆਂ ਕਰਾਣਾ। ਤੇ ਚਲੋ ਕੋਈ ਗੱਲ ਨਹੀਂ ਦੋਸਤੋ, ਲੋ ਠਾਕੁਰ ਜੀ ਦੇ ਕਰੋ ਦਰਸ਼ਨ ਠੰਡ 'ਚ। ਤੇ ਮਿੱਤਰੋ, ਤੇ ਮਿਲਦੇ ਆ ਫਿਰ ਆਪਾਂ, ਮੈਂ ਜਾਣਾ ਫਿਰ ਸ਼ੌਪ ਤੇ ਕਿਉਂਕਿ ਜਾਣਾ ਜ਼ਰੂਰੀ ਆ। ਤੇ ਇਹਨਾਂ ਨੂੰ ਦੇਖਣ ਦਿਓ ਟੀਵੀ। ਤੇ ਠੰਡ ਲੱਗ ਰਹੀ ਹੈ, ਲੱਗਦਾ ਜੈਕਟ ਚੇਂਜ ਕਰਨੀ ਪਊਗੀ ਕਿਉਂਕਿ ਰਾਤ ਸ਼ਾਮ ਨੂੰ ਠੰਡ ਹੋ ਜਾਂਦੀ ਹੈ ਦੋਸਤੋ। ਚਲੋ ਮਿਲਦੇ ਆ ਫਿਰ, ਠੰਡ ਹੋ ਗਈ ਹੈ, ਮੈਂ ਜੈਕਟ ਚੇਂਜ ਕਰ ਲੈਣਾ, ਠੀਕ ਆ ਮਿੱਤਰੋ, ਸਾਡੇ ਨਾਲ ਬਣੇ ਰਹੋ ਤੁਸੀਂ। ਹੈਲੋ ਦੋਸਤੋ, ਲਓ ਜੀ ਆ ਗਏ ਅਸੀਂ ਘਰੇ ਦੋਸਤੋ। ਮਿੱਤਰੋ, ਲੈ ਕੇ ਆਏ ਆਂ ਸਮਾਨ, ਔਰ ਸਮਾਨ ਮੈਂ ਕਿਆ ਲੈ ਕੇ ਆਇਆ? ਦਹੀਂ ਲੈ ਕੇ ਆਇਆ, ਦਹੀਂ ਦੋਸਤੋ। ਅੱਜ ਬਣਾਏ ਛੋਲੇ, ਬਣਾਏ ਤੇ ਛੋਲੇ ਦੋਸਤੋ, ਛੋਲੇ। ਤੇ ਲਓ ਜੀ ਮਿੱਤਰੋ, ਅੱਜ ਨਿਊਡਲ ਵੀ ਬਣਾਈ ਸੀ, ਉਹ ਤੁਹਾਨੂੰ ਦਿਖਾਈ ਨਹੀਂ ਗਈ, ਖਾ ਗਏ ਅਸੀਂ। ਤੇ ਹੋਰ ਕੀ ਬਣਾਇਆ ਏ? ਲਓ ਜੀ ਦੋਸਤੋ, ਹੋਰ ਕੁਛ ਨਹੀਂ ਬਣਾਇਆ ਅੱਜ, ਫਰਿੱਜ ਸਾਡਾ ਖਾਲੀ ਵਾ। ਕੋਈ ਗੱਲ ਨਹੀਂ ਦੋਸਤੋ, ਕੱਲ੍ਹ ਨੂੰ ਬਣਾਵਾਂਗੇ, ਕੱਲ੍ਹ ਨੂੰ ਤੁਹਾਨੂੰ ਟੂਰ ਵੀ ਕਰਾਵਾਂਗੇ ਆਪਾਂ। ਤੇ ਸਾਡੇ ਨਾਲ ਬਣੇ ਰਹੋ ਦੋਸਤੋ, ਠੀਕ ਆ। ਚੀਨੀ ਦੇਖ ਲੈ, ਇਹਦੇ ਯਾਦ ਨਹੀਂ ਰਹੀ, ਚੀਨੀ ਆਈ ਸੀ ਪਿੰਡੋਂ, ਉਰੋਂ ਲੈਣੀ ਪੈ ਗਈ। ਇਹਦੇ ਯਾਦ ਨਹੀਂ ਰਹਿੰਦਾ ਕੁਛ ਵੀ, ਜਦ ਖਤਮ ਹੋ ਜਾਂਦੀ ਨਾ, ਜਦ ਇਹ ਹੱਥ ਮਾਰ ਕੇ ਦੇਖਦੇ ਨੇ ਡੱਬਿਆਂ 'ਚ, ਜਦ ਇਹਨਾਂ ਨੂੰ ਪਤਾ ਲੱਗਦਾ ਕਿ ਚੀਨੀ ਤਾਂ ਖਤਮ ਹੋ ਗਈ। ਨਹੀਂ ਉਹ ਪਿੰਡੋਂ ਆਈ ਸੀ, ਦੱਸ, ਆਪਣੀ ਦੁਕਾਨ ਤੇ ਚਾਰ ਪੈਸੇ ਵਟਾਣੇ ਤੇ ਹੋਰਾਂ ਦੀ ਦੁਕਾਨ ਤੇ ਚਾਰ ਪੈਸੇ ਵਟਾਈ ਜਾਂਦੇ ਆ। ਦੇਖ ਲੈ ਦੋਸਤੋ, ਕਿੱਡਾ ਜੁਰਮ ਕਰਦੀ ਆ ਰਵੀਤਾ ਰਾਣੀ। ਦੇਖੋ, ਆਪਣੇ ਹੀ ਲੋਕ ਆਪਣੇ ਹੀ ਲੰਕਾ ਢਾਵੇ, ਕਿਵੇਂ ਕਹਿੰਦੇ ਹੁੰਦੇ ਨੇ, ਆਪਣਾ ਭੇਤੀ ਲੰਕਾ ਢਾਵੇ, ਉਹ ਗੱਲ ਆ, ਉਹ ਗੱਲ ਕਰਦੀ ਆ ਰਵੀਤਾ ਰਾਣੀ। ਦੇਖ ਲਓ ਦੋਸਤੋ, ਤੇ ਸੁਣ ਨਹੀਂ ਰਹੀ। ਆਹ ਦੇਖ ਲਓ, ਆਹ ਦੇਖ ਲਓ ਦੋਸਤੋ, ਸਾਰੇ ਨਾ ਟੀਵੀ ਦੇ ਪਿੱਛੇ ਪਏ। ਦੇਖ, ਆਹ ਦੇਖ, ਆਪਣੀ ਭੈਣ ਨੂੰ ਦੇਖੀ ਜਾਂਦੀ ਆ ਇਹ, ਦੇਖ। ਓਏ ਹੋਏ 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 ਹੋਏ। ਲਓ ਜੀ ਮਿੱਤਰੋ, ਚਲੋ ਜੀ, ਸਾਰੇ ਟੀਵੀ ਦੇ ਟੁਕਰ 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 ਟੁਕਰ। ਚਲੋ ਦੋਸਤੋ, ਕੋਈ ਗੱਲ ਨਹੀਂ, ਮਿਲਦੇ ਆ ਫਿਰ ਆਪਾਂ, ਰੋਟੀ ਪਾਣੀ ਬਣ ਜਾਣ ਦਿਓ, ਰੋਟੀ ਮੈਂ ਤੁਹਾਨੂੰ ਖਵਾਊਂਗਾ ਤੇ ਆਪ ਵੀ ਖਾਊਂਗਾ। ਠੀਕ ਆ ਦੋਸਤੋ, ਸਾਡੇ ਨਾਲ ਬਣੇ। ਦੋਸਤੋ, ਲਓ ਜੀ ਮਿੱਤਰੋ, ਖਾਓ ਰੋਟੀ, ਛੋਲਿਆਂ ਦੀ ਸਬਜ਼ੀ ਨਾਲ ਰੋਟੀ ਖਾਓ ਦੋਸਤੋ, ਬੜੀ ਟੇਸਟੀ ਹੈ। ਤੇ ਲਓ ਜੀ ਮਿੱਤਰੋ, ਫਿਰ ਕੱਲ੍ਹ ਨੂੰ ਮਿਲਾਂਗੇ ਤੁਹਾਨੂੰ ਨਵੇਂ ਬਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਸੈਰ ਦੀਆਂ ਵਧੀਆ ਵਧੀਆ ਰੌਣਕਾਂ ਤੇ ਰੇਹੜੀਆਂ ਤੇ ਹੋਟਲ, ਜੋ ਵੀ ਵਧੀਆ ਵਧੀਆ ਸਮਾਨ ਬਣਾਉਂਦੇ ਨੇ। ਠੀਕ ਹੈ ਦੋਸਤੋ, ਤੁਹਾਨੂੰ ਸਾਰਾ ਕੁਝ ਦਿਖਾਊਂਗਾ ਕੱਲ੍ਹ ਨੂੰ। ਠੀਕ ਹੈ ਮਿੱਤਰੋ, ਚਲੋ ਜੀ, ਬਾਏ ਬਾਏ, ਜੈ ਹਿੰਦ ਕਰਾਂਗੇ ਦੋਸਤੋ।